ਹਾਂਜੀ ਦੋਸਤੋ, ਅੱਜ ਕੱਲ੍ਹ ਸੋਨੂ ਸੀਤੋ ਵਾਲੇ ਨੂੰ ਕੌਣ ਨਹੀਂ ਜਾਣਦਾ। ਸੋਨੂ ਸੀਤੋ ਵਾਲਾ ਸੋਸ਼ਲ ਮੀਡੀਆ 'ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ। ਸੋਨੂ ਸੀਤੋ ਵਾਲੇ ਦੀ ਵੀਡੀਓ ਪਿੱਛੇ ਜੇ ਇੱਕ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀ, ਜਦੋਂ ਸੋਨੂ ਸੀਤੋ ਵਾਲੇ ਕੋਲ ਉਸਦੇ ਫੈਨ ਫੋਟੋ ਕਰਵਾਉਣ ਲਈ ਮਿਲੇ ਤਾਂ ਸੋਨੂ ਸੀਤੋ ਵਾਲਾ ਕਾਫੀ ਗੁੱਸੇ ਦੇ ਵਿੱਚ ਬੋਲਿਆ ਸੀ। ਉਸੇ ਹੀ ਤਰ੍ਹਾਂ ਦੀ ਇੱਕ ਵੀਡੀਓ ਸੋਨੂ ਸੀਤੋ ਵਾਲੇ ਦੀ ਸੋਸ਼ਲ ਮੀਡੀਆ 'ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੋਸਤੋ, ਜਦੋਂ ਸੋਨੂ ਸੀਤੋ ਵਾਲਾ ਪਿੰਡ ਘੁਗਰਾਲੇ ਦੇ ਮੇਲੇ 'ਤੇ ਮੇਲਾ ਵੇਖਣ ਲਈ ਪਹੁੰਚਦਾ ਹੈ ਤਾਂ ਸੋਨੂ ਸੀਤੋ ਵਾਲੇ ਨੂੰ ਉਸਦੇ ਫੈਨਾਂ ਦੇ ਵੱਲੋਂ ਘੇਰ ਲਿਆ ਜਾਂਦਾ ਹੈ। ਸੋਨੂ ਸੀਤੋ ਵਾਲੇ ਨੂੰ ਫੋਟੋ ਕਰਵਾਉਣ ਲਈ ਉਸਦੇ ਫੈਨ ਕਹਿੰਦੇ ਹਨ। ਸੋਨੂ ਸੀਤੋ ਵਾਲਾ ਜ਼ਿਆਦਾ ਭੀੜ ਦੇਖ ਕੇ ਘਬਰਾ ਜਾਂਦਾ ਹੈ, ਜਿਸ ਕਾਰਨ ਸੋਨੂ ਸੀਤੋ ਵਾਲਾ ਗੁੱਸੇ ਦੇ ਵਿੱਚ ਆ ਕੇ ਜਲੇਬੀਆਂ ਵਾਲੀ ਝਾਰਨੀ ਚੱਕ ਲੈਂਦਾ ਹੈ ਆਪਣੇ ਫੈਨਾਂ ਦੇ ਵੱਲ। ਸੋਨੂ ਸੀਤੋ ਵਾਲੇ ਨੂੰ ਇਸ ਤਰ੍ਹਾਂ ਦਾ ਵੇਖ ਕੇ ਮੇਲੇ ਦੇ ਵਿੱਚ ਉਸ ਦਾ ਕਾਫੀ ਜ਼ਿਆਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਉਸ ਨੂੰ ਇਸ ਤਰ੍ਹਾਂ ਦੇਖ ਕੇ ਲੋਕ ਉਸ 'ਤੇ ਹੱਸ ਵੀ ਰਹੇ ਹਨ। ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ। ਦੋਸਤੋ, ਸੋਨੂ ਸੀਤੋ ਵਾਲਾ ਇੱਕ ਭੋਲਾ ਭਾਲਾ ਬੰਦਾ ਹੈ। ਦੋਸਤੋ, ਜੇਕਰ ਉਹ ਭੋਲਾ ਭਾਲਾ ਬੰਦਾ ਹੈ, ਆਪਾਂ ਤਾਂ ਇੱਕ ਸਮਝਦਾਰ ਇਨਸਾਨ ਹੈ, ਉਸ ਤਰ੍ਹਾਂ ਉਸ ਦੇ ਨਾਲ ਇਸ ਤਰ੍ਹਾਂ ਨਾ ਕਰਿਆ ਕਰੋ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।